ਦੇਖੋ ਜੀ, ਟਾਈਮ ਹੋ ਗਿਆ 9, ਮਤਲਬ ਘੜੀ ਹੈਗੀ ਆਪਣੀ ਇਹ 15 ਮਿੰਟ ਅੱਗੇ। ਦੇਖੋ ਜੀ, 8:45 ਵਜੇ ਇੱਧਰ ਹੁਣ ਪੈ ਰਿਹਾ ਆਟਾ ਤੇ ਆਪਾਂ ਹੋ ਗਏ ਰੈਡੀ ਸ਼ੈਡੀ, ਨਹਾ ਧੋ ਕੇ ਤੇ ਦੇਖੋ ਜਲਦੀ ਹੋਣ ਲੱਗ ਪਏ ਹੁਣ ਅਸੀਂ।
ਮੈਂ ਵੀ ਹੁਣ ਆਟਾ ਊਟਾ ਪਾ ਲਵਾਂ।
ਹਾਂ, ਤੇ ਮੈਂ ਚੱਲਣਾ ਜਾਣਾ ਦੁਕਾਨ ਤੇ, ਫਿਰ ਤੁਸੀਂ ਮੈਨੂੰ ਕਰਿਓ ਫੋਨ, ਫਿਰ ਆ ਕੇ ਖਾਂਦੇ ਆਪਾਂ ਰੋਟੀ ਪਾਣੀ। ਲਓ ਜੀ, ਇੱਧਰ ਪੈ ਰਿਹਾ ਆਟਾ, ਕਰੋ ਬਲੌਗ ਸ਼ੁਰੂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDra VLOGS ਤੇ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਹਲੇ ਸਾਡੇ ਕੰਮ ਹੀ ਨਹੀਂ ਹੋਏ ਹੈਗੇ ਕਰਦੇ। ਹਲੇ ਪਲਕ ਨੂੰ ਭੇਜਿਆ ਹੈ, ਬੂਟਿਆਂ ਨੂੰ ਪਾਣੀ ਪਾਇਆ।
ਤੇ ਮੰਮੀ ਕਰ ਰਹੇ ਇੱਧਰ ਪਾਠ, ਗੁਰਦੁਆਰਾ ਸਾਹਿਬ ਜਾ ਆਏ ਆ, ਮੱਥਾ ਟੇਕ ਆਏ ਆ ਤੇ ਕੁੜੀ ਵੀ ਇੱਧਰ ਉੱਠ ਗਈ ਅੱਜ, ਉੱਠ ਕੇ ਤੇ ਲੱਗੀ ਆ ਜੀ ਆਪਣੇ ਬੈੱਡ ਦੀ ਚੱਦਰ ਚੁੱਦਰ ਝਾੜਨ। ਤੇ ਤੁਸੀਂ ਪਾਓ ਤੇ ਮੈਂ ਵੀ ਚੱਲਾਂ ਦੁਕਾਨ ਤੇ, ਹੈ ਸ਼ਾਪ ਤੇ ਜਾ ਕੇ ਸ਼ਾਪ ਖੋਲਦਾ ਉਨੀ ਦੇਰ। ਫਿਰ ਜਦੋਂ ਤੁਸੀਂ ਉਹ ਰੋਟੀ ਪਾਣੀ ਦਾ ਕਰਕੇ ਕਰੋਗੇ ਤਾਂ ਫਿਰ ਮੈਨੂੰ ਫੋਨ ਕਰ ਦਿਓ ਫੋਨ, ਹੈ। ਚਲੋ ਠੀਕ ਆ ਜੀ, ਮਿਲਦੇ ਆ ਜੀ ਬਾਅਦ ਵਿੱਚ ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਚਲੋ ਠੀਕ ਹੈ ਜੀ। ਜੀ ਟਾਈਮ ਹੋ ਚੱਲਾ 10:45 ਤੇ ਘਰੇ ਆ ਗਏ ਸੀ ਕੋਈ ਗੈਸਟ। ਤੇ ਇੱਧਰ ਹੋਣ ਲੱਗਿਆ ਜੀ ਚਾਹ।
ਤੁਸੀਂ ਖਾਓ ਰੋਟੀ ਨਾਲ ਨਾਲ।
ਪਿਆਜ਼ਾਂ ਵਾਲੀਆਂ ਰੋਟੀਆਂ। ਨਹੀਂ ਨਹੀਂ, ਪਕਾ ਲਓ, ਪਕਾ ਲਓ, ਕੋਈ ਨਹੀਂ, ਕੋਈ ਨਹੀਂ, ਇਕੱਠੇ ਖਾਂਦੇ ਆ। ਪਾ ਲਓ, ਲਾ ਲਓ ਤੁਸੀਂ, ਇਕੱਠੇ ਖਾਂਦੇ ਆਪਾਂ। ਉਧਰੋਂ ਬੱਤੀ ਵੀ ਗਈ ਹੋਈ ਅੱਜ ਹਨਾ। ਆ ਹੁਣੇ ਹੀ ਗਈ ਬੱਤੀ। ਮੈਂ ਜਦੋਂ ਦੁਕਾਨੋਂ ਤੁਰਿਆ ਨਹੀਂ, ਤੇਰਾ ਫੋਨ ਆਇਆ 15 ਕੁ ਮਿੰਟ ਤੱਕ ਆ ਜਿਓ। ਮੈਂ ਦੁਕਾਨੋਂ ਤੁਰਨ ਲੱਗਾ ਤਾਂ ਨਾਲ ਹੀ ਬੱਤੀ ਚਲ ਗਈ ਸੀਗੀ 10 ਕੁ ਮਿੰਟ ਪਹਿਲਾਂ ਉਸ ਤੋਂ।
ਮੈਂ ਹਲੇ ਜਦੋਂ ਆਏ ਆ ਨਾ ਵਿੱਕੀ ਹੁਣੀ, ਮੈਂ ਹਲੇ ਅੰਦਰ ਵੜੀ ਸੀ, ਮੈਂ ਪਾਠ ਕਰਨ ਲੱਗੀ ਸੀ। ਫਿਰ ਮੈਂ ਕਿਹਾ ਹੁਣ ਤਾਂ ਮੈਂ ਕਰਕੇ ਹੀ ਉੱਠੂੰਗੀ ਪਾਠ।
ਨਹੀਂ ਨਹੀਂ, ਵਧੀਆ ਗੱਲ ਆ, ਵਧੀਆ ਗੱਲ। ਹਾਂ ਹਾਂ, ਚਲੋ ਠੀਕ ਆ ਜੀ, ਬਣਾ ਕੇ ਚਾਹ ਤੇ ਫਿਰ ਕਰਦੇ ਆ ਜੀ ਪਿਆਜ਼ਾਂ ਵਾਲੇ ਪਰੌਂਠਿਆਂ ਨਾਲ ਸ਼ੁਰੂਆਤ ਬਲੌਗ ਦੀ। ਚਲੋ ਮਿਲਦੇ ਆ ਜੀ, ਬਣੇ ਰਹੀਓ ਬਲੌਗ ਨਾਲ। ਵੈਸੇ ਹੀ ਚੱਲ ਗਈ ਬੱਤੀ ਅੱਜ। ਲਓ ਜੀ, ਪਿਆਜ਼ਾਂ ਵਾਲੀਆਂ ਪਰੌਂਠੀਆਂ ਆ ਗਈਆਂ ਸਾਡੀਆਂ।
ਵਾਕਈ ਮੈਂ ਬੜੇ ਦਿਨ ਹੋ ਗਏ ਸੀ, ਦਿਲ ਕਰਦਾ ਸੀ ਪਿਆਜ਼ ਵਾਲੀ ਪਰੌਂਠੀ ਖਾਣ ਨੂੰ।
ਹਾਂ, ਦਹੀਂ ਦੇ ਨਾਲ ਤੇ ਆਪਾਂ ਖਾਣੀ ਆ ਜੀ ਚਾਹ ਦੇ ਨਾਲ। ਓਏ, ਹੱਥ ਸੜ ਗਿਆ।
ਤੁਸੀਂ ਗੜਬੀ ਲੱਗ ਗਈ ਓਏ।
ਹੱਥ ਸੜ ਗਿਆ। ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤਾ ਕਰਕੇ, ਫਿਰ ਦੇਖਦੇ ਆ ਅੱਜ ਦਾ ਕੀ ਪ੍ਰੋਗਰਾਮ ਆ ਜੀ।
ਦੁਪਹਿਰੇ ਕੀ ਬਣਦਾ ਆ, ਕੁੜੀ ਨੇ ਆਉਣਾ।
ਅੱਜ ਰੋਟੀ ਖਾਣੀ ਬਾਹਰ, ਢਾਬੇ ਤੇ ਖਾਣੀ ਅੱਜ, ਢਾਬੇ ਤੇ ਸ਼ਾਮ ਨੂੰ, ਸ਼ਾਮ ਨੂੰ। ਅੱਜ ਕਿਤੇ ਹੋਟਲ, ਕਿਤੇ ਰੈਸਟੋਰੈਂਟ 'ਚ ਨਹੀਂ, ਢਾਬੇ ਤੇ ਜਾਣਾ, ਟਿਪੀਕਲ ਢਾਬੇ ਤੇ।
ਯਾਰ ਸਾਗ ਨਾ ਤੜਕ ਲਈਏ, ਪੱਲੂ ਨੇ ਸਾਗ ਨਾਲ ਵੀ ਰੋਟੀ ਖਾ ਲੈਣੀ ਆ।
ਬਸ ਦੁਪਹਿਰੇ ਸਾਰ ਲਓ ਇਦਾਂ ਹੀ।
ਇਹ ਆਹੋ।
ਰਾਤੀ ਤੇ ਤੁਹਾਨੂੰ ਢਾਬੇ ਤੇ ਲੈ ਕੇ ਜਾਣਾ ਅੱਜ।
ਸਾਗ ਨੂੰ ਤੜਕਾ, ਹਲੇ ਤਾਂ ਗੋਭੀ ਪਈ ਆ, ਗੋਭੀ ਵਾਲੇ ਪਰੌਂਠੇ।
ਲਓ ਜੀ, ਇੱਧਰ ਵੀ, ਹਾਂਜੀ। ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤਾ ਕਰਕੇ ਮਾਰਨਿੰਗ।
ਇੱਕ ਡੱਬਾ ਉੱਥੇ ਆ।
ਕਿੱਦਾਂ?
ਰੇਲ ਗੱਡੀ ਦਾ ਇੱਕ ਹੀ ਡੱਬਾ, ਇੱਕ ਡੱਬਾ ਉੱਥੇ।
ਆ ਇੱਕ ਡੱਬਾ ਜੋ ਉਧਰ ਬਹਿ ਗਿਆ ਰੇਲ ਗੱਡੀ ਦਾ। ਚਲੋ ਠੀਕ ਆ ਜੀ।
ਲਓ ਜੀ, ਟਾਈਮ ਹੋ ਗਏ 12, 12:15 ਹੀ ਹੋ ਗਏ ਆ। ਮੰਮੀ ਇੱਧਰ ਬੈਠੇ ਕੋਠੇ ਤੇ। ਅੱਜ ਮੈਂ ਜਿੰਨੇ ਕੱਪੜੇ ਕੱਢੇ ਸਾਰੇ ਹੀ ਧੋ ਦਿੱਤੇ ਕੱਪੜੇ।
ਲਓ ਜੀ, ਸੂਟ ਸਾਟ ਜਿਹੜੇ ਸੀਗੇ, ਤੇ ਧੁੱਪ ਇੰਨੀ ਆ ਨਾ, ਪੁੱਛੋ ਹੀ ਕੁਛ ਨਾ, ਕੜਾਕੇਦਾਰ ਧੁੱਪ ਵਾ। ਦੇਖੋ ਜੀ ਮੌਸਮ, ਬਹੁਤ ਧੁੱਪ ਵਾ। ਤੇ ਹੁਣ ਆਂਟੀ ਆ ਗਈ ਆ ਥੱਲੇ ਤੇ ਅਸੀਂ ਹੁਣ ਕਰਵਾ ਲਈਏ ਸਫਾਈ। ਚਲੋ ਜੀ, ਮਿਲਦੇ ਆਂ ਫਿਰ, ਤੁਹਾਨੂੰ ਦਿਖਾਲਦੇ ਆਂ ਵੀ ਮੁੜ ਕੇ ਕੀ ਕਰਦੇ ਆ ਨਾ। ਮੰਮੀ, ਤੁਸੀਂ ਬੈਠੋ ਫਿਰ, ਮੈਂ ਜਾਨੀ ਆ ਥੱਲੇ। ਹੈਂ, ਚਲੋ ਠੀਕ ਆ ਫਿਰ।
ਟਾਈਮ ਹੋ ਗਿਆ 3:30 ਤੇ ਘਰੇ ਅੱਜ ਆਈ ਜਾਂਦੇ ਸੀ ਬਾਰ-ਬਾਰ ਗੈਸਟ, ਤੇ ਇਸ ਕਰਕੇ ਸਾਡੇ ਕੋਲ ਦੇਖੋ ਜੀ ਚਾਹ ਬਾਰ-ਬਾਰ ਬਣੀ ਅੱਜ, ਤੇ ਇਸ ਕਰਕੇ ਬਲੌਗ ਸਾਡਾ ਬਣਿਆ ਨਹੀਂ ਅੱਜ।
ਹੋਰ ਕੀ।
ਤੇ ਨਿਆਣਿਆਂ ਨੇ ਤਾਂ ਖਾ ਲਈਆਂ ਮੈਗੀਆਂ ਮੁੱਗੀਆਂ ਨਾ, ਆਪਾਂ ਅਜੇ ਕੁਝ ਖਾਧਾ ਨਹੀਂ ਹੈਗਾ, ਚਾਹ ਪੀਤੀ।
ਅਸੀਂ ਨਹੀਂ ਕੁਛ ਖਾਧਾ।
ਫਿਰ ਜੇ ਹੁਣ ਪ੍ਰਾਹੁਣੇ ਆਈ ਜਾਂਦੇ।
ਸੀਗਾ, ਮੈਂ ਕਿਹਾ ਅੱਜ ਆਏ ਸੀਗੇ
ਦੀਦੀ ਹੁਣੀ ਆਏ, ਮਾਸੀ ਦੀਆਂ ਲੜਕੀਆਂ, ਬੇਟੀਆਂ, ਤੇ ਉਹ ਆਈਆਂ ਸੀਗੀਆਂ ਦੀਦੀਆਂ, ਤੇ ਫਿਰ ਅਸੀਂ ਬਲੌਗ ਨਹੀਂ ਪਰ ਬਣਾਇਆ ਅਸੀਂ।
ਕਹਿੰਦੇ ਅਸੀਂ ਰੋਟੀ, ਮੈਂ ਪੁੱਛਿਆ, ਮੈਂ ਕਿਹਾ ਦੀਦੀ ਪਹਿਲਾਂ ਇਹ ਦੱਸੋ ਰੋਟੀ ਖਾਣੀ ਕਿ ਚਾਹ ਪੀਣੀ ਆ? ਕਹਿੰਦੇ ਕਿ ਰੋਟੀ ਨਹੀਂ ਅਸੀਂ ਖਾਣੀ ਹੈਗੀ ਤੇ ਅਸੀਂ ਚਾਹ ਪੀ ਲਾਂਗੇ।
ਚਲੋ, ਤੇ ਹੁਣ ਆਪਾਂ ਖਾਈਏ ਮਾੜੀ ਮਾੜੀ ਯਾਰ, ਭੁੱਖ ਲੱਗੀ ਆ। ਕੀ ਖਾਣਾ ਆ ਦੱਸੋ?
ਸਾਗ ਨੂੰ ਲਾਵਾਂ ਤੜਕਾ ਫਟਾਫਟ?
ਲਾ ਲਾ ਸਾਗ ਨੂੰ ਤੜਕਾ, ਲਾ ਲਾ ਸਾਗ ਨੂੰ।
ਨਹੀਂ, ਪਿਆਜ਼ ਪਿਆ ਕੱਟ ਲੈਣਾ ਮੰਮੀ ਅਸੀਂ।
ਦੋ, ਇੱਕ ਇੱਕ ਰੋਟੀ ਖਾਣੀ ਯਾਰ, ਜ਼ਿਆਦਾ ਨਹੀਂ ਖਾਣੀ।
ਰੋਟੀ ਬਣਾਉਣੀ ਸਾਗ ਨਾਲ।
ਹੋਰ ਕੁਝ ਹੈਗਾ ਆ? ਪਾਸਤਾ ਦੇ ਦੇ, ਪਰ ਤੁਸੀਂ ਖਾਣੀ ਆ?
ਅਸੀਂ ਵੀ ਖਾਣੀ।
ਫਿਰ ਲਾ ਲਾ, ਫਿਰ ਲਾਓ ਤੜਕਾ, ਜੇ ਤੁਸੀਂ ਵੀ ਖਾਣੀ ਆ ਫਿਰ ਲਾਓ ਸਾਰੇ ਜਣੇ। ਹਾਂਜੀ, ਅੱਛਾ, ਪਿਆਜ਼ ਛਿੱਲਿਆ, ਪਿਆਜ਼ ਛਿੱਲਿਆ ਪਿਆ ਵੀ ਕਹਿੰਦੇ।
ਮੈਂ ਦੇਖੀ ਵਧੀਆ ਜਿਹਾ ਬਣਾਉਂਦੀ ਆ।
ਹਾਂ, ਵਧੀਆ ਜਿਹਾ ਸਾਗ ਨੂੰ ਤੜਕਾ ਜਿਹਾ ਲਾ ਕੇ ਜਰਾ ਕਰਾਰਾ ਜਿਹਾ ਕਰ ਲਈ, ਮਿਰਚ ਪਾ ਕੇ ਥੋੜੀ ਜੀ।
ਪਾ ਲੈਣੀ ਵਿੱਚ ਮੈਂ।
ਹੋਰ ਤੇ ਐਦਾਂ ਕਰੀ, ਡੇਢ ਰੋਟੀਆਂ ਖਾਵਾਂਗੇ ਆਪਣੀਆਂ।
ਮਿਰਚਾਂ ਪਾਉ।
ਹਾਂ ਬਈ, ਤੂੰ ਸਾਡੇ ਬਲੌਗਾਂ ਦਾ ਸਾਰਾ ਕੁਝ ਚੇਂਜ ਹੀ ਕਰ ਦਿੱਤਾ ਆ। ਤੂੰ ਹਿੰਦੀ 'ਚ ਬਲੌਗ ਬਣਾਉਣ ਲੱਗ ਪਈ ਸਾਡੇ, ਹੈਂ?
ਇਹਨੇ ਕੰਸੈਪਟ ਚੇਂਜ ਕਰਤਾ।
ਕੰਸੈਪਟ ਹੀ ਚੇਂਜ ਕਰਤਾ। ਜਦੋਂ ਦੇਖੋ ਸਾਰੇ ਬਲੌਗ ਮੈਂ ਐਡਿਟ ਕਰਦਾ, ਚੱਲ ਇੱਕ ਦਿਨ ਹੋਇਆ, ਦੋ ਦਿਨ ਹੋਇਆ, ਆ ਤੀਜਾ ਦਿਨ, ਤਿੰਨ ਦਿਨ ਹਿੰਦੀ 'ਚ ਹੀ ਬਲੌਗ ਬਣਾਈ ਜਾਂਦੀ ਤੂੰ, ਹੈਂ? ਪੰਜਾਬੀ 'ਚ ਬਣਾਇਆ ਕਰ ਬਲੌਗ ਸਾਡੇ। ਚੱਲ ਕੋਈ ਨਹੀਂ, ਉਹਦਾ ਹਿੰਦੀ ਉਹਦਾ ਨਹੀਂ ਨਹੀਂ। ਓ
आज ज्यादा दिल पे लगी हमारे।
ਇਹ ਦਿਲ ਪੇ ਲੱਗੀ।
ये दिल पे ਲੱਗ ਗਈ।
ਪੰਜਾਬੀ 'ਚ ਬਣਾਇਆ ਕਰ ਬਲੌਗ ਆਪਣੇ, ਠੀਕ ਆ? ਪਰ ਚਲੋ ਕੋਈ ਨਹੀਂ, ਉਹ ਤਾਂ ਹਿੰਦੀ ਆਪਣੀ ਮਾਤਰ ਭਾਸ਼ਾ, ਹਿੰਦੀ 'ਚ ਵੀ ਬਣ ਸਕਦੇ ਆ, ਪਰ ਆਪਣਾ ਕੀ ਉਹਨੂੰ ਕਹਿੰਦੇ, ਕੰਸੈਪਟ ਪੰਜਾਬੀ ਆ ਨਾ।
ਸਾਡੀ ਮਾਂ ਬੋਲੀ।
ਹਾਂ, ਆਪਣਾ ਕੰਸੈਪਟ ਪੰਜਾਬੀ ਆ ਨਾ, ਤੇ ਚਲੋ ਵਿੱਚ ਵਿੱਚ ਹਿੰਦੀ ਹੋ ਜਾਂਦੀ, ਕੋਈ ਗੱਲ ਨਹੀਂ।
ਕਿਹੜੀ ਆ? ਚੱਲ।
ਮਾਂ ਬੋਲੀ।
ਚੱਲ, ਮਾਂ ਬੋਲੀ, ਬਕਵਾਸ ਬੰਦ ਕਰੋ।
ਨਹੀਂ, ਮੈਨੂੰ ਜੇ ਨਾ ਜ਼ਿਆਦਾ ਹੀ ਗੱਲਾਂ ਕਰੀ ਜਾਂ ਫਿਰ ਮੈਂ ਕਹਿੰਦੀ ਚਲੋ ਨਿਕਲੋ ਬਾਹਰ।
ਚਲੋ ਨਿਕਲੋ ਬਾਹਰ ਇੱਥੋਂ। ਪੱਲੂ ਨੇ ਖਾ ਲਿਆ, ਪੱਲੂ ਵੀ ਸਕੂਲੋਂ ਆ ਗਈ ਸੀ ਜੀ। ਹਾਂਜੀ, ਖਾ ਲਈਆਂ ਜੀ ਜਿੱਪੀ ਚੁੱਪੀ ਹੈਂ? ਪਰ ਤੂੰ ਮੇਰੀ ਗੱਲ ਸੁਣ, ਬੋਲਣਾ ਬੋਲਣਾ ਕਿਸੇ ਨਾਲ ਨਹੀਂ ਹੁੰਦਾ। ਦੰਦ ਹੀ ਕੱਢੀ ਜਾਂਦੀ ਸੀ, ਤੈਨੂੰ ਬੁਲਾਉਣ ਡੇ ਸੀਗੇ ਭੂਆ ਹੋਣੀ ਤੇ ਦੰਦ ਹੀ ਕੱਢੀ ਜਾਂਦੀ ਸੀ। ਹਾਂ, ਦੰਦ ਹੀ ਕੱਢੀ ਹੀ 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 ਹੀ। ਅਗਲੇ ਕੀ ਕਹਿਣਗੇ ਵੀ ਪਤਾ ਨਹੀਂ ਕੁੜੀ ਗੂੰਗੀ ਆ।
ਗੂੰਗੀ ਆ ਮੈਂ? ਵਲੌਗ ਦੇਖੋ, ਮੈਂ ਗੂੰਗੀ ਆ?
ਤੇ ਫਿਰ ਉਹ ਸਾਹਮਣੇ ਵੀ ਬੋਲਿਆ ਕਰੋ ਸਾਰਿਆਂ ਦੇ ਹੀ ਹੀ ਹੀ। ਹੈਂ, ਮੈਂ ਕਿਹਾ ਸਾਰਾ ਸਾਹਮਣੇ ਹੀ ਬੋਲਿਆ ਕਰ। ਮੈਂ ਕਿਹਾ ਦੇਖਣ ਵਾਲੇ ਕੀ ਕਹਿਣਗੇ, ਕੁੜੀ ਗੂੰਗੀ ਆ। ਹਾਂ, ਕਹਿੰਦੀ ਮੇਰੇ ਬਲੌਗ ਦੇਖੋ, ਬਲੌਗਾਂ 'ਚ ਤਾਂ ਮੈਂ ਕਿਹਾ ਤੂੰ ਬਹੁਤ ਬੋਲਦੀ ਆ।
ਮੰਮੀ, ਪਿਆਜ਼ ਧੋਤਾ ਹੋਇਆ ਆ।
ਧੋਤਾ ਆਇਆ ਜੀ ਪਿਆਜ਼। ਲੋ ਜੀ, ਇੱਧਰ ਹੁਣ ਕੁੜੀ ਚੱਕ ਰਹੀ ਆ ਭਾਂਡੇ ਤੇ ਇੱਧਰ ਲੱਗਾ ਸਾਗ ਨੂੰ ਲੱਗਣ ਤੜਕਾ। ਤੇ ਚਲੋ ਲੈ ਆਓ ਫਿਰ ਤੜਕਾ, ਤੜਕਾ ਲਾ ਕੇ ਅੰਦਰ।
ਹੋਰ।
ਹਾਂ, ਫਿਰ ਜਾਣਾ ਆਪਣੇ ਕੰਮ ਵੀ ਕਰਨਾ ਹੀ ਯਾਰ। ਚਲੋ।
ਮੈਂ ਵੀ ਕੰਮ ਕਰਨਾ, ਮੇਰਾ ਵੀ ਹਲੇ ਕੰਮ ਉੱਦਾਂ ਹੀ ਪਿਆ, ਹੋਇਆ ਅੱਜ ਕੋਈ ਕੰਮ ਨਹੀਂ।
ਚਲੋ ਆ ਜਾਓ ਫਿਰ ਲੈ ਕੇ ਅੰਦਰ। ਸਾਗ ਦੇ ਨਾਲ ਰੋਟੀ ਖਾਣ ਲੱਗੇ ਆ ਜੀ ਆਪਾਂ ਅੱਜ। ਖਾਣੀਆਂ ਦਾ ਇੱਕ ਇੱਕ ਦੋ ਦੋ ਰੋਟੀਆਂ ਹੀ ਖਾਣੀਆਂ, ਜ਼ਿਆਦਾ ਖਾਣੀ ਨਹੀਂ ਆਪਾਂ। ਦੁਪਹਿਰ ਨੂੰ ਤਾਂ ਆਪਾਂ ਨਹੀਂ, ਵੈਸੇ ਵੀ ਦੁਪਹਿਰ ਨੂੰ ਨਾਗਾ ਪਾਈਦਾ, ਪਰ ਫੇਰ ਵੀ ਚਾਹ ਪੀ ਲਈ ਨਾ, ਆਏ ਸੀਗੇ ਕਰਕੇ ਦੀਦੀ ਹੁਣੀ। ਤੇ ਚਲੋ ਮਿਲਦੇ ਆ ਜੀ ਹੁਣ ਰੋਟੀ ਖਾ ਕੇ ਤੇ ਸ਼ਾਮ ਨੂੰ ਮਿਲਦੇ ਆ ਹੁਣ, ਠੀਕ ਹੈ ਨਾ?
ਹੋਰ।
ਓਕੇ ਓਕੇ ਜੀ।
ਆ ਰੋਟੀ ਦੇ।
ਟਾਈਮ ਹੋ ਗਿਆ 8:10, ਇਹ 20 ਕਹਿੰਦੀ ਆ, ਅਸੀਂ 8:10, ਘੜੀ 15 ਮਿੰਟ ਅੱਗੇ ਆ। ਤੇ ਅੱਜ ਬਲੌਗ ਇਹਨਾਂ ਨੇ ਘਰੇ ਬਣਾਇਆ ਨਹੀਂ, ਕਿਉਂਕਿ ਘਰੇ ਅੱਜ ਲੱਗਾ ਜੀ ਮੇਲਾ ਹੀ ਸਮਝ ਲਓ, ਆਉਣ ਆਇਆ ਗਿਆ ਦਾ, ਆਇਆ ਗਿਆ ਦਾ ਮੇਲਾ ਲੱਗਾ। ਪਰ ਇਹਨਾਂ ਨੂੰ ਨਿਆਣਿਆਂ ਨੂੰ ਕਹੋ ਮਾੜਾ ਮਾੜਾ ਬਣਾ ਲਿਆ ਕਰਨ ਸਾਰਿਆਂ ਦਾ ਜੀ।
ਤੁਹਾਨੂੰ ਪਤਾ ਇਹ ਨਿਕਲਦੇ ਆ ਭਰਾਵੋ, ਇਹ ਦੋ ਗਾਹਕ ਇੱਥੇ ਬੈਠੇ, ਦੋ ਬਾਹਰ ਬੈਠੇ ਆ ਨਾ। ਮੈਂ ਉਹ ਕਦੀ ਉਹਦੇ ਕੋਲ ਆਏ, ਉਹ ਕਹਿੰਦੇ ਸਾਨੂੰ ਕਾਹਲੀ ਆ, ਅਸੀਂ ਜੋ ਕੰਮ ਕਰਨਾ, ਉਹ ਕਹੇ ਸਾਨੂੰ ਕਾਹਲੀ। ਇੱਕ ਤਾਂ ਛੱਡ ਕੇ ਕਹਿੰਦਾ ਮੈਂ ਕੱਲ ਸ਼ਾਮੀ ਆਉਂਗੀ, ਕੋਈ ਕਹੇ ਮੈਂ ਸਵੇਰ ਨੂੰ ਆਵਾਂ। ਮੈਂ ਕਿਹਾ ਭਰਾਵਾ ਸਵੇਰੇ ਤਾਂ ਮੈਂ ਆਉਣਾ ਹੀ ਨਹੀਂ ਹੈਗਾ।
ਅਸੀਂ ਸਵੇਰੇ ਜਾਣਾ ਹੈ ਫੰਕਸ਼ਨ ਤੇ।
7 ਵੱਜ ਗਈ ਮੇਰੀ।
ਸਵੇਰੇ ਹੈਗਾ ਜੀ ਸਾਡੇ ਚਾਚਾ ਜੀ ਦੇ ਅਖੰਡ ਪਾਠ, ਨਹੀਂ, ਸੁਖਮਨੀ ਸਾਹਿਬ ਦਾ ਪਾਠ, ਸੁਖਮਨੀ ਸਾਹਿਬ, ਉੱਥੇ ਜਾਣਾ ਆਪਾਂ। ਤਾਰਪੁਰ ਹੈਗਾ ਵੀ 1.5 ਘੰਟੇ ਦਾ ਰਸਤਾ ਆ।
ਹੋਰ ਸੁਣੋ, ਇਹ ਜਿਹੜੇ ਇੱਥੇ ਬੈਠੇ ਉਹਨਾਂ ਨੂੰ ਮੈਂ ਕਿਹਾ ਸੌਰੀ, ਮੈਨੂੰ ਜਾਣਾ ਪਿਆ, ਉਹਨੂੰ ਕਿਹਾ ਸੌਰੀ।
ਉਧਰੋਂ ਕੁਲਦੀਪ ਦਾ ਫੋਨ ਆ ਗਿਆ।
ਕੁਲਦੀਪ ਚਾਚੇ ਦਾ? ਅੱਛਾ, ਉਹ ਕਹਿੰਦੇ
ਜਾਣਾ ਕਦੋਂ ਸਵੇਰ
ਜਾਣ ਦਾ ਪੁੱਛਦਾ ਸੀ।
ਮੈਂ ਤੁਹਾਨੂੰ ਦੱਸਿਆ ਸੀ ਨਾ, ਕੁਲਦੀਪ ਚਾਚੇ ਨੇ ਵੀ ਜਾਣਾ ਆ। ਹਾਂ, ਕਿਉਂਕਿ ਕੁਲਦੀਪ ਚਾਚਾ, ਹਾਂ, ਕੁਲਦੀਪ ਚਾਚੇ ਹੋਣੀ ਤੇ ਇਹ ਮੱਪਾ ਚਾਚੇ ਹੋਣੀ ਉੱਥੇ ਕੈਲਕਟਾ ਇਕੱਠੇ ਸੀ ਨਾ। ਹਾਂ, ਚਲੋ ਕੁਲਦੀਪ ਚਾਚੇ ਨੂੰ ਉੱਥੇ ਮਿਲਾਂਗੇ ਹੁਣ। ਮੈਂ ਇੱਕ ਦਿਨ ਕਿਹਾ ਸੀ, ਮੈਂ ਕਿਹਾ ਆਪਾਂ ਚੱਲ ਕੇ ਚਾਚੇ ਦੇ ਘਰ ਜਾ ਕੇ ਆਈਏ, ਕੁਲਦੀਪ ਚਾਚੇ ਦੇ।
ਕਹਿੰਦਾ ਤੁਸੀਂ ਵਿਆਹ ਨਹੀਂ ਆਏ, ਕਹਿੰਦਾ ਮੇਰਾ ਬੜਾ ਮੂਡ ਖਰਾਬ ਹੋਇਆ।
ਵਿਆਹ ਕਿਹੜੇ?
ਲਾਡੀ ਦੇ।
ਲਾਡੀ, ਉਹਨੂੰ ਕਹੋ ਚਾਚੀ ਨੂੰ, ਉਹਨੂੰ ਨਹੀਂ ਸੱਦਿਆ ਸਾਨੂੰ।
ਨਹੀਂ, ਕਹਿੰਦਾ ਚਲੋ ਆਪਾਂ ਹੁਣ ਉੱਥੇ ਗਏ ਸੀ ਤੇ ਲੁਧਿਆਣੇ ਸਾਰੇ ਇਕੱਠੇ ਬੈਠੇ।
ਲੁਧਿਆਣੇ ਸਾਰੇ ਇਕੱਠੇ ਸੀ, ਹਾਂ।
ਵੀ ਫੇਰ ਹੁੰਦਾ ਹੀ ਹੈ ਜਦੋਂ ਇੱਕ ਭੈਣ ਭਰਾ ਵਿੱਚ ਨਾ ਹੋਵੇ।
ਉਹ ਚਲੋ ਹੁਣ ਉਹ ਮਰਜ਼ੀ ਆ, ਮਰਜ਼ੀ।
ਸ਼ੁਕਰ ਹੈ ਤੂੰ ਮਹਿਸੂਸ ਕੀਤਾ।
ਆਹੋ, ਮਰਜ਼ੀ ਆ।
ਉਹ ਕਿੰਨਾ ਚਿਰ ਫੋਨ 10 ਮਿੰਟ ਲੱਗ ਗਏ।
ਹਾਂ, ਚਲੋ ਕਰੋ ਫੇਰ ਤੁਸੀਂ ਉਹ ਤਿਆਰ ਸ਼ਿਆਰ, ਫੇਰ ਆਪਾਂ ਚੱਲੀਏ, ਰੋਟੀ ਰਾਟੀ ਖਾ ਕੇ ਆਈਏ ਅੱਜ।
ਅੱਛਾ, ਹੋਰ ਸੁਣੋ, ਉਹ ਫੇਰ ਮੈਨੂੰ ਉਹ ਗਗਨ ਦੀ ਮੰਮੀ ਕਹਿੰਦੇ, ਮੈਂ ਨਾ ਅੱਧੇ ਕੁ ਪੌਣੇ ਘੰਟੇ ਤੱਕ ਆ ਜਾਂਦੀ ਆ ਦੁਬਾਰਾ।
ਇਹ ਕਹਿੰਦੇ ਆ ਜਾਓ।
ਮੈਂ ਕਿਹਾ ਆ ਜਾਓ, ਮੰਮੀ ਕਹਿੰਦੇ ਜਾਣਾ ਨਹੀਂ। ਮੈਂ ਕਿਹਾ ਆਹ ਅਸੀਂ ਤਾਂ ਸੱਚ ਬਾਹਰ ਜਾਣਾ ਅੱਜ ਰੋਟੀ।
ਮੈਂ ਕਿਹਾ ਉਹ ਤਾਲਾ ਲੱਗਾ ਫੇਰ ਤੂੰ ਦੇਖ ਕੇ ਆ।
ਆਹ।
ਤੂੰ ਰਹਿਣ ਦੇ।
ਮੈਂ ਕਿਹਾ ਸੱਚ ਬਾਹਰ ਰੋਟੀ ਖਾਣ ਜਾਣਾ ਹੈ।
ਚਲੋ ਚਲੋ, ਹੋਵੋ ਤਿਆਰ ਬਾਦਾ ਫੇਰ ਮਾੜਾ ਮੋਟਾ ਤੁਸੀਂ ਵੀ ਤੇ ਆਪਾਂ ਜਾਣਾ ਇੱਥੇ ਲੱਗ ਹੀ ਆ।
ਕਹਿੰਦੇ ਸੂਟ ਕੱਢਿਆ, ਮੈਨੂੰ ਜਵਾਬ ਨਾ ਦਈਓ। ਮੈਂ ਪਹਿਲਾਂ ਪੁੱਛਿਆ, ਮੈਂ ਕਹਿੰਦੇ ਮੈਂ ਸੂਟ ਲੱਗੇ, ਕਹਿੰਦੇ ਮੈਨੂੰ ਜਵਾਬ ਨਾ ਦਈਓ। ਮੈਂ ਕਿਹਾ ਕੀ ਹੋਇਆ? ਕਹਿੰਦੇ ਮੈਨੂੰ ਜ਼ਰੂਰੀ ਚਾਹੀਦਾ ਹੈ।
ਪਰਸੋਂ ਸ਼ਾਮ ਨੂੰ ਚਾਹੀਦਾ।
ਹਲੇ ਤਾਂ ਕਹਿੰਦੇ ਚੁੰਨੀ ਨੂੰ ਲੈਸ ਲੈ ਕੇ ਆਣਾ ਸੀ, ਕਹਿੰਦੇ ਇਹਨਾਂ ਨੇ ਕਿਹਾ ਵੀ ਉਹਦਾ ਟਾਈਮ ਨਹੀਂ ਹੈਗਾ, ਮੇਰਾ ਤਾਂ ਆਪਣਾ ਸੂਟ ਦਿੱਤਾ ਹੋਇਆ ਹੈ।
ਆਹੋ।
ਮਾਣੇ ਅੰਕਲ ਦੇ ਉਹ।
ਜੇ ਗੱਲ ਨੂੰ ਸੀਂਦਾ ਨਾ, ਉਹਨੇ ਵੀ ਪਾ ਜਾਣਾ ਸੀ, ਮਾਣੇ ਦੀ ਵਹੁਟੀ ਨੇ ਵੀ ਪਾ ਜਾਣਾ ਸੀ ਫੰਕਸ਼ਨ ਤੇ।
ਚਲੋ।
ਜਾਣਾ ਹੀ ਹੈ ਨਾ ਉਹਨੇ ਵੀ।
ਚਲੋ ਠੀਕ ਆ ਜੀ, ਕੋਈ ਗੱਲ ਨਹੀਂ, ਹੋਵੋ ਤਿਆਰ ਸ਼ਿਆਰ, ਫੇਰ ਆਪਾਂ ਚੱਲੀਏ। ਬਾਕੀ ਦੇਖਦੇ ਹਾਂ ਹੁਣ ਕੱਲ ਦਾ ਫੰਕਸ਼ਨ ਆਪਾਂ ਵੀ ਕੱਢ ਲਈਏ ਆਪਣਾ ਪਹਿਲਾਂ, ਤੇ ਉਸ ਤੋਂ ਬਾਅਦ। ਹਾਂਜੀ, ਤੁਸੀਂ ਹੋ ਗਏ ਤਿਆਰ? ਨਿਆਣੇ ਹੋ ਗਏ ਤਿਆਰ? ਦੂਜੀ ਹੋ ਗਈ ਤਿਆਰ ਕਿ ਨਹੀਂ? ਚਲੋ ਠੀਕ ਆ ਜੀ।
ਜਾਣਾ ਆ।
ਉਹ ਇੱਦਾਂ ਹੀ, ਮੈਂ ਵੀ ਇੱਦਾਂ ਹੀ ਚੱਲ ਜਾਣਾ ਯਾਰ।
ਮੈਂ ਤਾਂ ਬਦਲਨੇ ਆ ਬਈ।
ਬਲੈਕ ਚੁੰਨੀ।
ਨਹੀਂ ਨਹੀਂ, ਤੁਹਾਡਾ ਸੂਟ ਤਾਂ ਬਹੁਤ ਪੁਰਾਣਾ ਆ, ਤੁਸੀਂ ਮਾੜਾ ਮਾੜਾ।
ਬਲੈਕ ਚੁੰਨੀ ਲੈਣੀ ਆ।
ਹਾਂ।
ਮੇਰਾ ਸੂਟ ਸਹੀ ਸੀਗਾ।
ਬਸ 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 ਬਸ, ਚਲੋ ਚਲੋ ਫੇਰ ਹੋਵੋ ਤਿਆਰ।
ਫੋਨ ਆ ਗਿਆ ਵਿੱਚ, ਪਹਿਲਾਂ ਫੋਨ ਸੁਣ ਲਈਏ, ਬਾਕੀ ਬਲੌਗ ਫੇਰ ਬਣਾਉਂਦੇ ਜੀ। ਹੁਣ ਲੱਗੇ ਅਸੀਂ ਤੁਰਨ, ਅਸੀਂ ਤੁਰਨ ਲੱਗੇ ਸੀਗੇ ਤੇ ਬਲੌਗ ਲੱਗਾ ਬਣਾਉਣ ਦੇ ਵਿੱਚ ਆ ਗਿਆ ਫੋਨ। ਫਿਰ ਮੈਂ ਕੱਟ ਕੇ ਪਹਿਲਾਂ ਸੁਣਿਆ ਫੋਨ। ਤੇ ਲਓ ਜੀ, ਹੁਣ ਚੱਲੀਏ ਆਪਾਂ, ਚਲੋ। ਹੈਂ? ਲਓ ਜੀ, ਅੱਜ ਹਮੇਸ਼ਾ ਰੈਸਟੋਰੈਂਟ ਤੇ ਰੋਟੀ ਖਾਣ ਜਾਈਦੀ, ਅੱਜ ਢਾਬੇ ਤੇ ਰੋਟੀ ਖਵਾ ਕੇ ਲਿਆਉਣੀ ਹੈ ਇਹਨਾਂ ਨੂੰ। ਚਲੋ ਆ ਜਾਓ ਜੀ, ਲੌਕ ਲਾਓ ਤੇ ਆ ਜਾਓ, ਗੱਡੀ ਖੜੀ ਆ ਬਾਹਰ ਆਪਣੀ। ਆਪਾਂ ਪਹੁੰਚ ਗਏ ਆ ਜੀ। ਹਾਂਜੀ, ਕੀ ਖਾਓਗੇ ਹੁਣ ਦੱਸੋ ਫੇਰ, ਬੋਲੋ।
ਲੈ ਤਾਂ ਗਾਲਾਂ ਖਾਣਗੀਆਂ।
ਆਹ ਦੇਖੋ ਮੈਨਿਊ।
ਹੈ ਜੀ।
ਹਾਂ, ਦੇਖੋ।
ਰੋਟੀ ਬਾਅਦ ਚ ਖਾਓਗੇ, ਪਹਿਲਾਂ ਗਾਲਾਂ ਖਾਓਗੇ।
ਆ ਪਹਿਲਾਂ ਗਾਲਾਂ ਖਾਣਗੀਆਂ। ਹਾਂ।
ਕੀ ਲੈਣਾ?
ਐ ਬੱਲੂ।
ਪੀਜ਼ਾ ਵੀ ਆ ਇੱਥੇ।
ਹਾਂ, ਮੈਂ ਕਹਿੰਦਾ ਤੇਰੀ ਤਾਂ ਹਿੰਦੀ ਪੰਜਾਬੀ ਮਿਕਸ ਹੋ ਜਾਣੀ ਨਾ। ਮੈਨਿਊ ਪੰਜਾਬੀ ਚ ਆ ਜੀ ਸਾਡਾ, ਲਓ ਜੀ।
ਨਹੀਂ, ਮੈਂ ਹਿੰਦੀ 'ਚ ਵੀ ਹੈਗਾ ਆ।
ਹੈਂ?
ਆ ਦੇਖ, ਨੈਟ ਹੈ ਨਹੀਂ?
ਹੈ ਨਹੀਂ ਨੈਟ, ਪਾਪਾ ਕੋਲ ਲੈ ਲਓ।
ਨੈਟ ਮੈਂ ਲਾਇਆ ਤਾਂ ਔਨ ਕਰੋ ਨਾ ਆਪਣਾ।
ਪਾਸਵਰਡ ਨਹੀਂ ਪਤਾ ਹੋਣਾ।
ਪਾਸਵਰਡ ਵੀ ਦੇ ਦਿੰਦੇ ਆ। ਤੁਸੀਂ ਦੇਖੋ ਕੀ ਖਾਣਾ ਜੀ।
ਜੋ ਮਰਜ਼ੀ, ਜੋ ਤੁਸੀਂ
ਹਾਂ ਹਾਂ। ਆਪਾਂ ਆਏ ਸੀ ਤੇ ਢਾਬੇ ਰਾਇਲ ਤੇ ਖਾਣ। ਉਹ ਦੇਖੋ ਜੀ, ਇਹ ਕਰਨ ਡਈਆਂ ਆ, ਇੱਕ ਇੱਧਰ ਤੇ ਇੱਕ ਇੱਧਰ ਬੈਠੀ ਆ। ਹੈਂ? ਆਰਡਰ ਆ ਚੱਲਾ ਆਪਣਾ, ਆਇਓ ਫਟਾਫਟ। ਰਾਇਲ ਵੈਸ਼ਨੂ ਢਾਬਾ। ਲਓ ਜੀ, ਸਨੈਪਾਂ ਪੈ ਰਹੀਆਂ ਆ। ਹੈਂ? ਸਨੈਪਾਂ ਪੈ ਰਹੀਆਂ ਨਾ। ਆ ਜਿਓ ਫਟਾਫਟ। ਮੈਂ ਕਿਹਾ ਦੇਖੋ ਕੀ ਕਰਦੀਆਂ ਪਈਆਂ ਉੱਥੇ।
ਤਾਂ ਹੀ ਤਾਂ ਕਿਹਾ ਰੋਟੀ ਤੋਂ ਪਹਿਲਾਂ ਇਹਨਾਂ ਨੇ ਗਾਲਾਂ ਖਾਣੀਆਂ।
ਆਹੋ, ਪਹਿਲਾਂ ਗਾਲਾਂ ਖਾਣੀਆਂ, ਫੇਰ ਰੋਟੀ ਖਾਣੀ ਇਹਨਾਂ ਨੇ। ਚਲੋ, ਆਣ ਲੱਗਾ ਆਰਡਰ ਆਪਣਾ।
ਉਹ ਖੁਰਾਕ ਆ ਇਹਨਾਂ ਦੀ।
ਇਹ ਸਾਡੀ ਆ ਗਈ ਆ ਜੀ।
ਮਹਿਕ ਬਹੁਤ ਸੋਹਣੀ ਆ।
ਨਹੀਂ ਨਹੀਂ, ਰੋਟੀ ਵਧੀਆ, ਬਹੁਤ ਵਧੀਆ ਲੱਗਦੀ, ਦੇਖਣ ਨੂੰ ਵੀ ਵਧੀਆ ਲੱਗਦੀ ਪਈ ਆ। ਤੇ ਚਲੋ ਪਾਓ ਜੀ, ਹੁਣ ਪਹਿਲਾਂ ਸਨੈਪਾਂ ਖਿੱਚਣ ਤੇ ਲੱਗੇ ਆ। ਪਾਵਾਂ ਮੈਂ?
ਵਧੀਆ ਹੈ, ਬਸ ਕਰ।
ਚਲੋ।
ਚੱਲ ਪਾਓ ਯਾਰ, ਭੁੱਖ ਲੱਗੀ।
ਪਾਣ ਲੱਗਾ, ਪਾਣ ਲੱਗਾ। ਰੋਟੀ ਪਾਣੀ ਖਾ ਕੇ ਹੋਏ ਵਿਹਲੇ। ਇੱਧਰ ਵੀ। ਹਾਂਜੀ, ਕਿੱਦਾਂ ਦਾ ਲੱਗਾ ਟੇਸਟ? ਹਾਂਜੀ, ਸਵਾਦ ਲੱਗੀ? ਤੁਹਾਨੂੰ ਦੋਨਾਂ ਨੇ ਪੁੱਛਿਆ ਸੀਗਾ। ਹਾਂਜੀ, ਕਿੱਦਾਂ ਜੀ? ਵਧੀਆ ਨਾ? ਆਪਾਂ ਵੈਸੇ ਆਏ ਡਰਦੇ ਡਰਦੇ ਸੀਗੇ ਵੀ ਟੇਸਟ ਪਤਾ ਨਹੀਂ ਕਿੱਦਾਂ ਦਾ ਹੋਣਾ, ਕੁਆਂਟੀਟੀ ਬਹੁਤ ਜ਼ਿਆਦਾ ਇਹਨਾਂ ਦੀ ਆ। ਚਲੋ, ਮਾਤਾ ਨੂੰ ਵੀ ਸਵਾਦ ਲੱਗੀ ਰੋਟੀ। ਹਾਂ।
ਮੈਨੂੰ ਅਲੱਗ ਪੁੱਛਿਆ।
ਹਾਂਜੀ, ਦੱਸੋ।
ਬਹੁਤ ਟੇਸਟੀ ਹੈ।
ਅੱਛਾ, ਕਿੰਨੀ ਕੁ?
ਮੰਮੀ ਜ਼ਿਆਦਾ ਅੱਛਾ ਬਣਾਤੀ ਹੈ।
ਕਹਿੰਦੀ ਬਹੁਤ ਟੇਸਟੀ ਆ, ਪਰ ਮੰਮੀ ਜ਼ਿਆਦਾ ਅੱਛਾ ਬਣਾਤੀ ਹੈ। ਇਹ ਦੇਖੋ ਜੀ, ਪਤਾ ਕੀ ਗੱਲ ਆ, ਮੰਮੀ ਦੀ, ਨਹੀਂ ਨਹੀਂ ਨਹੀਂ, ਮੰਮੀ ਦੀ ਤੇ ਰੀਸ ਹੀ ਕੋਈ ਨਹੀਂ ਹੈਗੀ। ਹਾਂ।
ਮੰਮੀ ਤੁਹਾਡੀ ਹੋਵੇ ਭਾਵੇਂ।
ਕਿਸੇ ਦੀ ਵੀ ਹੋਵੇ ਮੰਮੀ, ਮੰਮੀ ਵਰਗਾ ਖਾਣਾ ਤਾਂ ਕੋਈ ਬਣਾ ਹੀ ਨਹੀਂ ਸਕਦਾ। ਚਲੋ।
ਅੱਜ ਪਹਿਲਾ ਵਲੌਗ ਹੋਣਾ ਜਿੱਥੇ ਮੇਰਾ ਥੱਪੜ ਨਹੀਂ ਪਿਆ।
ਹੈ, ਥੱਪੜ ਨਹੀਂ ਪਿਆ?
ਹਲੇ ਐਂਡ ਕਰਨਾ ਆ।
ਹਲੇ ਐਂਡ ਕਰਨਾ ਘਰ ਜਾ ਕੇ, ਕੀ ਪਤਾ ਪੈ ਜਾਵੇ ਇੱਕ ਅੱਧਾ। ਚਲੋ ਠੀਕ ਆ ਜੀ, ਹੁਣ
ਕਰੂੰਗੀ ਗਾਇਸ, ਦੇਖਤੇ ਹੈਂ ਪੜਤਾ ਹੈ ਕਿ ਨਹੀਂ।
ਬਿੱਲ ਦਈਏ ਤੇ ਚੱਲੀਏ ਘਰ ਨੂੰ।
ਬਿੱਲ ਤੁਸੀਂ ਦਿਓ ਨਾ, ਮੈਂ ਬਿੱਲ ਦਿੱਤਾ।
ਹੈਂ?
ਬਿੱਲ ਮੈਂ ਦਿੱਤਾ ਹੈ।
ਕਿੰਨਾ ਸੀਗਾ?
ਦੇਖ ਦਿੱਤੇ।
ਮੈਂ ਦੇ ਕੇ ਆਇਆ।
ਮੈਂ ਦਿੱਤਾ ਆ।
ਲਓ ਜੀ, ਇੱਧਰ ਦੇਖੋ ਜੀ ਨਿਆਣੇ। ਆਹ ਦੇਖੋ ਜੀ, ਸਾਡੀ ਵੱਡੀ ਵੀ ਨਿਆਣੀ ਹੋਈ ਆ।
ਗੈਂਡੇ ਗੁੰਡੇ ਸਾਰੇ ਇੱਥੇ ਫਿਰਦੇ ਆ।
ਚਲ ਆ ਤੂੰ ਵੀ।
ਉਹ ਡਰਦੀ।
ਕਿਆ ਡਰਦੀ ਕਿਉਂ? ਕੀ ਲੱਗਦਾ ਬੰਦੇ ਨੂੰ? ਆ ਜਾ। ਪਾਪਾ ਵੀ ਇੱਕ ਹੋ ਗਈ ਡਰਪੋਕ ਕੁੜੀ ਯਾਰ। ਓਏ ਫੜ ਲਈ ਆ।
ਆ ਜਾ, ਆ ਜਾ, ਆ ਜਾ। ਚਲੋ ਚਲੀਏ। ਚਲੋ ਆ ਜਾਓ ਮਾਤਾ।
ਉਹਦੀ ਇੱਟ ਲਿਆ ਜਾ ਜਰਾ ਕੁ।
ਤੋੜ ਦੇਣਾ?
ਤੋੜ ਦੇਣਾ।
ਚਲੋ, ਉਹ ਲੈ, ਉਹ ਫੇਰ ਚੜ ਗਈ ਆ। ਚਲੋ ਆਜੋ, ਮੈਂ ਗੱਡੀ ਸਟਾਰਟ ਕਰਦਾ। ਇਹ ਆਇਓ ਜੀ। ਲੋ ਜੀ, ਟਾਈਮ 9:45 ਤੇ ਆਪਾਂ ਆ ਗਏ ਰੋਟੀ ਪਾਣੀ ਖਾ ਕੇ ਘਰੇ ਆਪਣੇ, ਤੇ ਰੋਟੀ ਲੱਗੀ ਸਾਰਿਆਂ ਨੂੰ।
9:45 ਤੇ ਸਾਡੀ ਹੋ ਗਈ ਬਸ।
ਹਾਂ, ਰੋਟੀ ਲੱਗੀ ਸਾਰਿਆਂ ਨੂੰ ਬਹੁਤ ਸਵਾਦ, ਹਨਾ?
ਹਾਂ, ਬਾਕੀ ਹੁਣ ਤਿਆਰੀ, ਸਵੇਰੇ ਵੀ ਜਾਣਾ।
ਮਜ਼ਾ ਆ ਗਿਆ ਵੈਸੇ, ਹਨਾ? ਸਵੇਰੇ ਫੇਰ ਜਾਣਾ, ਹਾਂ। ਚਲੋ ਠੀਕ ਹੈ ਜੀ, ਕਰੋ ਬਲੌਗ the and ਕਰੋ ਜੀ ਇੱਥੇ ਹੀ। ਆਪਾਂ ਫਿਰ ਬਾਅਦ ਦੇਖੀਏ ਬਲੌਗ ਕਿੰਨਾ ਕੁ ਬਣਿਆ, ਦੇਖਿਆ ਕੁਝ ਨਹੀਂ ਦੇਖਿਆ ਅੱਜ।
ਚਲੋ ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ। ਤੇ ਚਲੋ ਮਿਲਦੇ ਆ ਕੱਲ ਫਿਰ ਇੱਕ
ਨਵੇਂ ਬਲੌਗ 'ਚ। ਤੇ ਮੈਂ ਆਇਆ ਬਾਹਰ ਸਕੂਟਰੀ ਲਾ ਕੇ।
ਕੱਲ ਦੇਖਦੇ ਆ ਕਿੱਥੇ ਜਾਂਦੇ ਆ ਮੇਰੇ ਵਲੌਗ।
ਹਾਂ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.